ਜਿਹੜੀ ਸਿਆਸਤ ਦੀ ਮੈਂ ਗੱਲ ਕਰਦਾ, ਕਿਉਂਕਿ ਹਰ ਇੱਕ ਬੰਦਾ ਹੀ ਰਾਜਨੀਤਿਕ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਗੈਰ ਰਾਜਨੀਤਿਕ ਤਾਂ ਪਸ਼ੂ ਹੁੰਦੇ ਨੇ ਜਿਨ੍ਹਾਂ ਕੋਲ ਸੋਝੀ ਨਹੀਂ ਹੁੰਦੀ। ਜਿਹੜੇ ਬੰਦੇ ਨੇ ਨਾ, ਵੇਖੋ ਜਦੋਂ ਕੋਈ ਆ ਹਿਰਨਾਂ ਦਾ ਵੇਖ ਲਓ ਤੁਸੀਂ, ਸੌ, ਦੋ ਸੌ ਜਾਂ ਹਜ਼ਾਰ ਹਿਰਨ ਹੁੰਦੇ ਨੇ, ਇੱਕ ਸ਼ੇਰ ਆਉਂਦਾ ਤਾਂ ਉਹ ਸਾਰੇ ਹਿਰਨ ਭੱਜ ਜਾਂਦੇ, ਕਿਉਂਕਿ ਉਹ ਗੈਰ ਸਿਆਸਤੀ, ਗੈਰ ਰਾਜਨੀਤਿਕ ਨੇ। ਜੇ ਦਸ ਵੀ ਹਿਰਨ ਰੁਕ ਜਾਣ ਨਾ, ਤਾਂ ਉਹ ਸ਼ੇਰ ਦਾ ਤੂੰਬਾ ਤੂੰਬਾ ਕਰ ਸਕਦੇ ਨੇ। ਪਰ ਇਹ ਸਾਡੇ ਭਰਾ ਨੇ, ਸਾਨੂੰ ਗੁਰੂ ਮਹਾਰਾਜ ਨੇ ਸੋਝੀ ਦਿੱਤੀ ਆ। ਸਾਨੂੰ ਸਾਰਿਆਂ ਨੂੰ ਭਰਾਵਾਂ ਨੂੰ ਆਪਣਾ ਇਹ ਇੱਕ ਬਹਾਨਾ ਜਿਹਾ ਹੁੰਦਾ ਵੀ ਯਾਰ ਨਹੀਂ ਨਹੀਂ, ਅਸੀਂ ਆਹ ਕੰਮ ਨਹੀਂ ਕਰਨਾ ਜੀ, ਅਸੀਂ ਸਮਾਜ ਸੇਵੀ ਹਾਂ ਜੀ। ਸਾਨੂੰ ਰਾਜਨੀਤਿਕ ਜ਼ਰੂਰ ਹੋਣਾ ਪਵੇਗਾ। ਜੇ ਅਸੀਂ ਦਸ, ਵੀਹ, ਸੌ, ਪੰਜਾਹ ਜਿਹੜੇ ਭਰਾ ਜੇ ਇੱਕ ਮੈਜੋਰਟੀ ਦੇ ਵਿੱਚ ਖੜ ਗਏ ਨਾ, ਤੇ ਫਿਰ ਜਿਹੜੇ ਅੱਜ ਚੋਰ ਨੇ ਨਾ, ਜਿਹੜਾ ਸ਼ੇਰ ਦੀ ਤੁਹਾਨੂੰ ਮੈਂ ਐਗਜ਼ਾਮਪਲ ਦਿੱਤੀ, ਇਹ ਵੀ ਭੱਜਦਾ ਰਾਹ ਨਹੀਂ ਲੱਭਣਾ। ਅਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਆ, ਪਰ ਅਸੀਂ ਰਾਜਨੀਤਿਕ ਨਹੀਂ ਹੁੰਦੇ।
ਇਹ ਦੌੜਾਂ ਲਵਾਉਣ ਆਏ ਹੋ ਤੁਸੀਂ ਉਹਨਾਂ ਦੇ ਕਿ ਜਿਹੜੇ ਦੋ ਨੰਬਰ ਦਾ ਕੰਮ ਕਰਦੇ ਆ, ਮੰਨ ਲਓ ਜਿਨ੍ਹਾਂ ਨੂੰ ਕਰਪਟ ਕਿਹਾ ਜਾਂਦਾ, ਉਹ ਕਰਪਸ਼ਨ ਨਾਲ ਭਰੇ ਹੋਏ ਆ, ਉਹਨਾਂ ਦੌੜਾਂ ਲਵਾਓਗੇ ਆਉਣੇ ਸਮੇਂ 'ਚ?
ਵੇਖੋ ਜੀ, ਅਸੀਂ ਉਹਨਾਂ ਨੂੰ ਮੌਕਾ ਦਿੱਤਾ ਸੀ ਵੀ ਜੇ ਸਾਨੂੰ ਵਧੀਆ ਮਾਹੌਲ ਦੇਣ ਤਾਂ ਸਾਨੂੰ ਕੋਈ ਲੋੜ ਇਹਨਾਂ ਚੱਕਰਾਂ 'ਚ ਪੈਣ ਦੀ, ਆਪਣੇ ਕਾਰੋਬਾਰ ਕਰੀਏ, ਕੰਮ ਕਾਰ, ਆਪਣੇ ਬੱਚਿਆਂ ਸੇਫ ਰਹੀਏ। ਪਰ ਇਹਨਾਂ ਇਹ ਸੇਵਾ ਜਿਹੜੀ ਸਹੀ ਤਰੀਕੇ ਨਾਲ ਕਰ ਨਹੀਂ ਸਕੇ। ਬਿਲਕੁਲ ਇਹ ਆਪਣੇ ਸਿਸਟਮ ਦੇ ਵਿੱਚ ਇਹ ਫੇਲ ਹੋ ਗਏ ਨੇ। ਇਹਨਾਂ ਦੇ ਫੇਲੀਅਰ ਕਰਕੇ ਅੱਜ ਪੰਜਾਬ ਦੀ ਨੌਜਵਾਨੀ ਨੂੰ ਜਿਹੜਾ ਉੱਠਣਾ ਪਿਆ ਆ, ਤੇ ਉਹਦੇ ਕਰਕੇ ਮੈਂ ਤੇ ਸਾਰੇ ਨੌਜਵਾਨ ਭਰਾਵਾਂ ਨੂੰ, ਜਿਨ੍ਹਾਂ ਕੋਲ ਬੜੀ ਦੂਰ ਅੰਦੇਸ਼ੀ ਦੀ ਸੋਚ ਆ, ਤੇ ਸਾਰੇ ਇਸ ਲਾਈਨ ਦੇ ਵਿੱਚ ਆਓ, ਤੇ ਜਿਹੜੇ ਇਹ ਕਰਪਟ ਹੋ ਚੁੱਕੇ ਨੇ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੀਏ ਵੀ ਸਿਸਟਮ ਚੋਂ ਬਾਹਰ ਹੋ ਜਾਓ। ਹੁਣ ਪੰਜਾਬ ਦੀ ਨੌਜਵਾਨੀ ਜਾਗ ਚੁੱਕੀ ਆ, ਅਸੀਂ ਆਪੇ ਆਪਣੇ ਪੰਜਾਬ ਨੂੰ, ਸਮਾਜ ਨੂੰ ਚਲਾ ਲਾਂਗੇ।